ਪਿੱਠ ਨਹੀਂ ਲੱਗਣ ਦਾਂਗਾ ਤੇ ਆਪਣੀ ਜਿੱਤ ਯਕੀਨੀ ਬਣਾ ਕੇ ਪਾਰਟੀ ਝੋਲੀ 'ਚ ਪਾਵਾਂਗਾ। ਲੋਕਾਂ ਦੀ ਸੇਵਾ ਕੀਤੀ ਬੜੀ। ਮੈਂ ਦੋ ਵਾਰ ਮਾਰਕੀਟ ਕਮੇਟੀ ਦਾ ਮੈਂਬਰ ਰਹਿ ਚੁੱਕਿਆ ਤੇ ਹੁਣ ਆਪਣਾ ਚੋਣ ਆਪ ਲੜ ਰਿਹਾ ਬਲਾਕ ਸੰਮਤੀ ਦਾ। ਉਹ ਪਾਰਟੀ ਨੇ ਜੋਗੇ ਸਮਝਿਆ ਤੇ ਮੈਂ ਲੜ ਰਿਹਾ, ਟਿਕਟ ਦਿੱਤੀ। ਬੇਟੇ ਨੇ ਬਹੁਤ ਮਦਦ ਕੀਤੀ ਲੋਕਾਂ ਦੀ ਲਾਗੇ ਸਾਗੇ ਜਿੰਨਾ ਵੀ ਹੈ। ਜਿੱਥੇ ਜਿੱਥੇ ਵੀ ਕਿਸੇ ਅਭੀ ਨਬੀ ਆਉਂਦੀ ਹੈ, ਰਾਤ ਬਾਰਾਂ ਵਜੇ ਫੋਨ ਆਉਂਦਾ, ਉੱਠ ਕੇ ਉਸੇ ਵੇਲੇ ਦੌੜੇ ਪੈ ਜਾਂਦਾ ਹੈ। ਤੇ ਇਸ ਕਰਕੇ ਸਾਨੂੰ ਯਕੀਨ ਹੈ ਵੀ ਲੋਕ ਸਾਨੂੰ ਪੂਰਾ ਫਤਵਾ ਦੇਣਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Times Now Punjab ਤੇ ਮੈਂ ਰਾਜੇਸ਼ ਆਲੂਣਾ। ਦੱਸ ਦੇਣਾ ਚਾਹੁੰਦੇ ਹਾਂ ਕਿ ਜਿੱਥੇ ਅ, ਚੋਣੀ ਅਖਾੜਾ ਜਿਹੜਾ ਭਖਿਆ ਹੋਇਆ ਹੈ, ਉੱਥੇ ਹੀ ਬਲਾਕ ਸੰਮਤੀ ਦੇ ਅ, ਜਿਹੜੇ ਉਮੀਦਵਾਰ ਨੇ ਡੀਡਾ ਜੋਨ ਨੰਬਰ ਚਾਰ ਤੋਂ ਠਾਕੁਰ ਸ਼ਾਮ ਸਿੰਘ ਜੀ, ਬਲਾਕ ਸੰਮਤੀ ਦੇ ਅ, ਜਿਹੜੇ ਮੈਂਬਰ ਨੇ ਵੀ ਔਰ ਡੀਡਾ ਜੋਨ ਨੰਬਰ ਚਾਰ ਤੋਂ ਜਿਹੜਾ ਹੈ ਉਹ ਉਮੀਦਵਾਰ ਐਲਾਨੇ ਗਏ ਨੇ, ਸਾਡੇ ਨਾਲ ਮੌਜੂਦ ਨੇ। ਗੱਲਬਾਤ ਵੀ ਕਰ ਲੈਂਦੇ ਆ ਕਿ ਇਹਨਾਂ ਦਾ ਕੀ ਕਹਿਣਾ ਤੇ ਲੋਕ ਲੋਕਾਂ ਦੇ ਲਈ ਕਿੱਦਾਂ ਖਰੇ ਉਤਰਨਗੇ ਇਸ ਚੋਣ ਮੈਦਾਨ ਦੇ ਵਿੱਚ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਕਰਦੇ ਠਾਕੁਰ ਸਾਹਿਬ ਤੁਹਾਡਾ।
ਧੰਨਵਾਦ ਜੀ।
ਅਹ ਕੀ ਕਹਿਣਾ ਚਾਹੁੰਦੇ ਹੋ, ਪਾਰਟੀ ਨੇ ਬੀਜੇਪੀ ਵੱਲੋਂ ਜਿਹੜੀ ਹੈ ਤੁਹਾਨੂੰ ਫਤਵਾ ਜਿਹੜਾ ਜਾਰੀ ਕੀਤਾ ਗਿਆ, ਇੱਕ ਟਿਕਟ ਦੇ ਕੇ ਨਵਾਜਿਆ ਗਿਆ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤੇ ਪਹਿਲਾਂ ਸਾਰੇ ਭੈਣਾਂ ਭਰਾਵਾਂ ਦਾ, ਬਜ਼ੁਰਗਾਂ ਦਾ ਧੰਨਵਾਦ ਕਰਨਾ। ਨਮਸਕਾਰ, ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਇਹ ਕਹਿਣਾ ਚਾਹੁੰਦਾ ਕਿ ਪਾਰਟੀ ਨੇ ਮੈਨੂੰ ਮ- ਮਾਣ ਬਖਸ਼ਿਆ ਤੇ ਮੈਨੂੰ ਚੰਗਾ ਜੋਗੇ ਉਮੀਦਵਾਰ ਸਮਝ ਕੇ ਟਿਕਟ ਦਿੱਤੀ ਤੇ ਮੈਂ ਪਾਰਟੀ ਦਾ ਕਦੀ ਉਹ ਪਿੱਠ ਨਹੀਂ ਲੱਗਣ ਦਾਂਗਾ ਤੇ ਆਪਣੀ ਜਿੱਤ ਯਕੀਨੀ ਬਣਾ ਕੇ ਪਾਰਟੀ ਝੋਲੀ 'ਚ ਪਾਵਾਂਗਾ।
ਠਾਕੁਰ ਸਾਹਿਬ, ਅ, ਇੱਕ ਮੇਰਾ ਸਵਾਲ ਹੈ ਕਿ ਪਹਿਲਾਂ ਵੀ ਕੋਈ ਪਰਿਵਾਰ ਦੇ ਵਿੱਚ ਕੋਈ ਇਲੈਕਸ਼ਨ ਲੜ ਚੁੱਕਿਆ ਜਾਂ ਫਸਟ ਟਾਈਮ ਤੁਸੀਂ ਅੱਗੇ ਆਏ ਲੋਕਾਂ ਦੀ ਸੇਵਾ ਲਈ?
ਨਹੀਂ, ਫਸਟ ਟਾਈਮ ਮੈਂ ਆਇਆ ਜੀ।
ਹੂੰ।
ਪਹਿਲੇ ਤੇ ਭਰਜਾਈ ਸਰਪੰਚ ਸੀ।
ਅੱਛਾ ਜੀ।
ਤੇ ਚਲੋ ਲੋਕਾਂ ਦੀ ਸੇਵਾ ਕੀਤੀ ਬੜੀ।
ਹੂੰ।
ਮੈਂ ਦੋ ਵਾਰ ਮਾਰਕੀਟ ਕਮੇਟੀ ਦਾ ਮੈਂਬਰ ਰਹਿ ਚੁੱਕਿਆ ਤੇ ਹੁਣ ਆਪਣਾ ਚੋਣ ਆਪ ਲੜ ਰਿਹਾ ਬਲਾਕ ਸੰਮਤੀ ਦਾ।
ਓਕੇ
ਉਹ ਪਾਰਟੀ ਨੇ ਜੋਗੇ ਸਮਝਿਆ ਤੇ ਮੈਂ ਲੜ ਰਿਹਾ, ਟਿਕਟ ਦਿੱਤੀ ਮੈਨੂੰ।
ਠੀਕ ਹੈ। ਇਸ ਤੋਂ ਪਹਿਲਾਂ ਵੀ ਅ, ਕਾਫੀ ਐਕਟੀਵਿਟੀਜ਼ ਤੁਹਾਡਾ ਬੇਟਾ ਜਿਹੜਾ ਉਹ ਵੀ ਸਮਾਜ ਸੇਵੀ, ਜਿੱਦਾਂ ਪਿਛਲੇ ਦਿਨੀ ਜਿਹੜੇ ਪੰਜਾਬ ਹੜ੍ਹਾਂ ਦੀ ਮਾਰ ਦੇ ਹੇਠ ਸੀ, ਉਦੋਂ ਵੀ ਤੁਹਾਡੇ ਪਰਿਵਾਰ ਵੱਲੋਂ ਖਾਸ ਕਰ ਮੈਂ ਕਹਿ ਸਕਦਾ ਕਿ ਬਹੁਤ ਲੋਕਾਂ ਦੀ ਮਦਦ ਕੀਤੀ ਹੈ, ਅ, ਤਾਂ ਕੀ ਉਹ ਬੈਨੀਫੀਸ਼ੀਅਲ ਜਿਹੜਾ ਹੁਣ ਪਿੰਡਾਂ ਦੇ ਵਿੱਚ ਉਸ ਚੀਜ਼ ਦਾ ਮਿਲੇਗਾ?
ਜ਼ਰੂਰ ਮਿਲੇਗਾ ਜੀ।
ਹੂੰ।
ਬੇਟੇ ਨੇ ਬਹੁਤ ਮਦਦ ਕੀਤੀ ਹੈ ਲੋਕਾਂ ਦੀ ਲਾਗੇ ਸਾਗੇ ਜਿੰਨਾ ਵੀ ਹੈ।
ਹੂੰ।
ਜਿੱਥੇ ਜਿੱਥੇ ਵੀ ਕਿਸੇ ਅਭੀ ਨਬੀ ਆਉਂਦੀ ਹੈ, ਰਾਤ ਬਾਰਾਂ ਵਜੇ ਫੋਨ ਆਉਂਦਾ, ਉੱਠ ਕੇ ਉਸੇ ਵੇਲੇ ਦੌੜੇ ਪੈ ਜਾਂਦਾ ਹੈ। ਤੇ ਇਸ ਕਰਕੇ ਸਾਨੂੰ ਯਕੀਨ ਹੈ ਵੀ ਲੋਕ ਸਾਨੂੰ ਪੂਰਾ ਫਤਵਾ ਦੇਣਗੇ। ਤੇ
ਕਿਹੜੇ ਕਿਹੜੇ ਪਿੰਡ ਨੇ ਤੁਹਾਡੇ ਜ਼ੋਨ ਦੇ ਵਿੱਚ?
ਸਾਡੇ ਵਿੱਚ ਤਲਵੰਡੀ ਹੈ, ਝੰਗੀ ਹੈ, ਡੀਡਾ, ਹਵੇਲੀ, ਦੁਆਬਾ, ਸਮਚੱਕ, ਕੁੱਲੀਆਂ ਮਾਸਿਆਂ ਦੀ ਕੁੱਲੀਆਂ ਆ ਰਹੀਆਂ।
ਅਖੀਰ ਦੇ ਵਿੱਚ ਅਖੀਰ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਆਪਣੇ ਇਹਨਾਂ ਪਿੰਡਾਂ ਦੇ ਲੋਕਾਂ ਨੂੰ, ਵੋਟਰ ਸਪੋਰਟਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹਨਾਂ ਨੂੰ ਅਸੀਂ ਕਹਿੰਦੇ ਆ ਵੀ ਤਗੜੇ ਹੋ ਕੇ ਸਾਨੂੰ ਵੋਟਾਂ ਪਾਓ ਤੇ ਸਾਨੂੰ ਕਾਮਯਾਬ ਬਣਾਓ। ਸੈਂਟਰ ਦੀਆਂ ਜਿੰਨੀਆਂ ਸਕੀਮਾਂ ਆਉਂਦੀਆਂ, ਜਿਵੇਂ ਕਿ ਆਟਾ ਦਾਲ ਹੋ ਗਿਆ, ਘਰਾਂ ਦੀਆਂ ਮ- ਅਹ ਫਲੈਸਾਂ ਦੀ ਹੋ ਗਈਆਂ, ਹੋਰ ਵੀ ਕਈ ਸਾਰੀਆਂ ਸਕੀਮਾਂ ਜਿਹੜੇ ਲੋਕਾਂ ਨੂੰ ਨਹੀਂ ਜਾਣੂ ਇਹ ਲੋਕ ਉਤੋਂ, ਤੇ ਅਸੀਂ ਇਹੀ ਉਮੀਦ ਕਰਨੇ ਵੀ ਲੋਕਾਂ ਤੱਕ ਪਹੁੰਚਾਵਾਂਗੇ ਤੇ ਉਹਦੇ ਵੱਧ ਤੋਂ ਵੱਧ ਸੈਂਟਰ ਨੂੰ ਕਹਿ ਕੇ ਕੰਮ ਕਰਾਂਗੇ, ਸੈਂਟਰ ਤੋਂ ਪੈਸੇ ਲਿਆ ਕੇ।
ਹੂੰ। ਲੋਕਾਂ ਨੂੰ ਹਲੇ ਜਾਣੂ ਠੀਕ, ਸ਼ੁਕਰੀਆ ਗੱਲਬਾਤ ਕਰਨ ਲਈ।
Thank
ਸੋ ਗੱਲਬਾਤ ਕੀਤੀ ਹੈ ਠਾਕੁਰ ਸਾਹਿਬ ਉਹਨਾਂ ਨਾਲ, ਠਾਕੁਰ ਸ਼ਾਮ ਸਿੰਘ ਜੀ ਜਿਹੜੇ ਡੀਡਾ ਜ਼ੋਨ ਚਾਰ ਤੋਂ ਬਲਾਕ ਸੰਮਤੀ ਦੇ ਉਮੀਦਵਾਰ ਨੇ, ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਹੋਰ ਵੀ ਬੈਨੀਫੀਸ਼ੀਅਲ ਸਕੀਮਾਂ ਜਿਹੜੀਆਂ ਨਾ ਸੈਂਟਰ ਗਵਰਨਮੈਂਟ ਦੇ, ਜਿਹੜੇ ਲੋਕ ਅੱਜ ਤੱਕ ਜਾਣੂ ਵੀ ਨਹੀਂ ਹੈਗੇ, ਉਹ ਵੀ ਜੇ ਲੋਕ ਇਹਨਾਂ ਦੀ ਜਿਹੜੀ ਜਿੱਤ ਉਹ ਕਰਦੇ ਨੇ, ਇਹਨਾਂ ਨੂੰ ਜੇਤੂ ਕਰਾਰ ਕਰਵਾਉਂਦੇ ਨੇ, ਤਾਂ ਲੋਕਾਂ ਤੱਕ ਉਹ ਸਕੀਮਾਂ ਜਿਹੜੀਆਂ ਨੇ ਉਹ ਪਹੁੰਚਾਈਆਂ ਜਾਣਗੀਆਂ, ਜਿਹੜੇ ਲੋਕ ਸੈਂਟਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਹਾਲੇ ਤੱਕ ਜਾਣੂ ਵੀ ਨਹੀਂ ਹੈਗੇ। ਇਹਨਾਂ ਦੇ ਸੁਪੁੱਤਰ ਕਿਸੇ ਨਾਮ ਦੇ ਜਿਹੜਾ ਹਰ ਇੱਕ ਬੰਦਾ ਇਹਨਾਂ ਨੂੰ ਜਾਣਦਾ ਹੈ ਔਰ ਸਮਾਜ ਸੇਵੀ ਦੇ ਨਾਲ ਨਾਲ ਹੋਰ ਵੀ ਐਕਟੀਵਿਟੀਜ਼ ਜਿਹੜੀਆਂ ਸੋਸ਼ਲ ਐਕਟੀਵਿਟੀਜ਼ ਸ਼ਿਵਮ ਠਾਕੁਰ ਵੱਲੋਂ ਕੀਤੀਆਂ ਜਾਂਦੀਆਂ ਨੇ। ਗੱਲਬਾਤ ਕਰ ਲੈਂਦੇ ਆ ਉਹਨਾਂ ਨਾਲ ਵੀ ਕਿ ਉਹਨਾਂ ਦਾ ਇਸ ਵਿਸ਼ੇ ਤੇ ਕੀ ਕਹਿਣਾ। ਠਾਕੁਰ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਕਰਦੇ ਚੈਨਲ ਤੇ।
ਸਭ ਤੋਂ ਪਹਿਲੇ ਤੁਹਾਡੇ ਦਰਸ਼ਕਾਂ ਦਾ ਤੇ ਤੁਹਾਡਾ ਜਿਹੜਾ ਸਾਡੀ ਇੰਟਰਵਿਊ ਲੈਣ ਲਈ ਇੱਥੇ ਆਏ ਹੋ, ਮੈਂ ਤੁਹਾਡਾ ਸਾਰਿਆਂ ਦਾ ਜਿਹੜਾ ਮੈਂ ਦਿਲੋਂ ਨਮਸਕਾਰ ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਹਾਡੇ ਦਰਸ਼ਕਾਂ ਨੂੰ ਤੇ ਸਾਰਿਆਂ ਨੂੰ, ਸਾਰੇ ਪਰਿਵਾਰਾਂ ਨੂੰ। ਦੇਖੋ, ਅੱਜ ਜਿੱਦਾਂ ਤੁਸੀਂ ਕਿਹਾ ਕਿ ਆਪਾਂ ਸੇਵਾ ਦੇ ਵਿੱਚ ਜਿਹੜੇ ਆ ਬੜੇ ਦੇਰ ਤੋਂ ਆਪਾਂ ਸੇਵਾ ਦੇ ਵਿੱਚ ਜਿਹੜੇ ਲੱਗੇ ਹੋਏ ਆ, ਸਾਡੀ ਪੂਰੀ ਟੀਮ ਜਿਹੜੀ ਉਹ ਲੱਗੀ ਹੋਈ ਹੈ ਸੇਵਾ ਦੇ ਵਿੱਚ।
ਹੂੰ ਹੂੰ
ਅੱਜ ਜਿਹੜਾ ਪਾਰਟੀ ਨੇ ਇੱਕ ਵਿਸ਼ਵਾਸ ਜਿਹੜਾ ਸਾਡੇ ਫਾਦਰ ਸਾਹਿਬ ਦੇ ਉੱਤੇ ਜਿਹੜਾ ਦਿੱਤਾ ਕਿ ਤੁਸੀਂ ਜਿਹੜਾ ਇਹ ਬਲਾਕ ਸੰਮਤੀ ਦਾ ਇਲੈਕਸ਼ਨ ਜਿਹੜਾ ਲੜਨਾ ਤੇ ਆਪਾਂ ਨੂੰ ਜਿਹੜੀ ਇਹ ਟਿਕਟ ਜਿਹੜੀ ਆ ਫਾਦਰ ਸਾਹਿਬ ਨੂੰ ਦਿੱਤੀ ਹੈ, ਤਾਂ ਆਪਾਂ ਜੀ ਚਾਹ ਕੇ ਇੱਕ ਇੱਕ ਬੱਚੇ ਦਾ ਫਰਜ਼ ਹੈ ਕਿ ਆਪਾਂ ਸਮਾਜ ਸੇਵਾ ਤੇ ਜਿਹੜੀ ਟੀਮ ਆ ਉਹ ਕਰ ਰਹੀ ਹੈ। ਆਪਾਂ ਇੱਕ ਜਿਹੜਾ ਫਰਜ਼ ਬੱਚੇ ਦਾ ਹੁੰਦਾ ਕਿ ਆਪਣਾ ਫਾਦਰ ਸਾਹਿਬ ਦੀ ਜਿਹੜੀ ਹੈ ਸਪੋਰਟ ਜਿਹੜੀ ਆ ਉਹ ਤਨੋਂ ਮਨੋਂ ਧਨੋਂ ਜਿਹੜਾ ਪੂਰੀ ਮਤਲਬ ਮਿਹਨਤ ਦੇ ਨਾਲ ਜਿਹੜਾ ਫਾਦਰ ਸਾਹਿਬ ਦੇ ਨਾਲ ਖੜੇ ਹੋ ਕੇ ਤੇ ਉਹਨਾਂ ਦੀ ਸਪੋਰਟ ਦੇ ਵਿੱਚ ਜਿਹੜੀ ਆ ਉਹ ਮਿਹਨਤ ਕਰਨੀ ਚਾਹੀਦੀ ਹੈ। ਉਸੇ ਤਰ੍ਹਾਂ ਮੈਂ ਜਿਹੜਾ ਆਪਣੇ ਫਾਦਰ ਸਾਹਿਬ ਦੀ ਇਸ ਕੰਪੇਨ ਦੇ ਵਿੱਚ ਜਾਂ ਇਹਨਾਂ ਦੀ ਜਿਹੜੀਆਂ ਨੀਤੀਆਂ ਜਾਂ ਇਨਸਾਨ ਜਿਹੜੇ ਆਪਣੇ ਮਨ ਦੇ ਕਿੱਦਾਂ ਇਨਸਾਨ ਨੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਆਪਣੇ ਭਰਾਵਾਂ ਦੇ ਅੱਗੇ, ਮਾਤਾ ਦੇ ਅੱਗੇ, ਭੈਣਾਂ ਦੇ ਅੱਗੇ ਜਿਹੜੇ ਆਪਾਂ ਸਾਰੀਆਂ ਰੱਖ ਰਹੇ ਹਾਂ। ਔਰ ਮੈਂ ਆਸ ਵੀ ਕਰ ਰਿਹਾ, ਮੈਂ ਤੁਹਾਨੂੰ ਇੱਕ ਚੀਜ਼ ਮੈਂ ਦੱਸਣਾ ਚਾਹਾਂਗਾ ਕਿ ਸਾਨੂੰ ਸਾਰੇ ਪਿੰਡਾਂ ਦੇ ਵਿੱਚੋਂ ਇੰਨਾ ਕੁ ਵਧੀਆ ਰਿਸਪੌਂਸ ਜਿਹੜਾ ਆਪਣੀ ਮਾਤਾ ਭੈਣਾਂ ਤੇ ਭਰਾਵਾਂ ਛੋਟਿਆਂ ਤੋਂ ਮਿਲ ਰਿਹਾ, ਛੋਟੇ ਵੱਡੇ ਭਰਾਵਾਂ ਤੋਂ, ਮੈਂ ਕਹਿੰਦਾ ਮੈਂ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦਾ ਕਿ ਵਾਕਈ ਤੁਸੀਂ ਮੈਨੂੰ ਇੱਕ ਚੀਜ਼ ਦਾ ਜਿਹੜਾ ਆਸ਼ਵਾਸਨ ਦਵਾਇਆ ਕਿ ਆਪਾਂ ਜਿਹੜੇ ਨੇਕ ਕੰਮ ਕਰ ਰਹੇ ਹਾਂ ਜਿਹੜੇ ਆਪਣੇ ਏਰੀਆ ਦੇ ਵਿੱਚ, ਕਿ ਤੁਸੀਂ ਇਹ ਨੇਕ ਕੰਮ ਕਰਦੇ ਰਹੋ ਤੇ ਆਪਾਂ ਤੁਹਾਡਾ ਜਿਹੜਾ ਸਾਥ ਦਿੰਦੇ ਰਵਾਂਗੇ।
ਠਾਕੁਰ ਸਾਹਿਬ, ਇੱਥੇ ਮੇਰਾ ਇੱਕ ਸਵਾਲ ਹੈ ਕਿ ਚਲੋ ਇਹ ਤਾਂ ਹੁਣ ਇਲੈਕਸ਼ਨ ਹੈ, ਹੁਣ ਤੁਸੀਂ ਲੋਕਾਂ ਤੋਂ ਜਿਹੜਾ ਪਿਆਰ ਮੰਗਦੇ ਪਏ ਹੋ ਵੋਟਾਂ ਦੇ ਰੂਪ ਦੇ ਵਿੱਚ। ਪਹਿਲਾਂ ਵੀ ਇਹ ਇਹ ਪਰਿਵਾਰ, ਤੁਹਾਡਾ ਜਿਹੜਾ ਪਰਿਵਾਰ ਹੈ, ਇਹ ਜਿੱਦਾਂ ਠਾਕੁਰ ਸਾਹਿਬ ਸ਼ਾਮ ਜੀ ਉਹਨਾਂ ਨੇ ਦੱਸਿਆ ਕਿ ਪਹਿਲਾਂ ਵੀ ਅਸੀਂ ਰਾਤ ਨਹੀਂ ਦੇਖਣੀ, ਦਿਨ ਨਹੀਂ ਦੇਖਣੀ, ਅਸੀਂ ਲੋਕਾਂ ਦੀ ਮਦਦ ਕਰਦੇ ਹਾਂ। ਤਾਂ ਕੀ ਲੱਗਦਾ ਹੈ ਕਿ ਉਹ ਕੀਤੇ ਹੋਏ ਜਿਹੜੇ ਕੰਮ ਨੇ ਲੋਕਾਂ ਦੇ ਹਿੱਤਾਂ ਦੇ ਵਿੱਚ, ਲੋਕਾਂ ਦੇ ਲਈ ਜਿਹੜੇ ਕੰਮ ਕੀਤੇ ਨੇ, ਉਹਦੇ ਬੇਸ ਦੇ ਉੱਤੇ ਜਿਹੜਾ ਇਲੈਕਸ਼ਨ ਦੇ ਉੱਤੇ ਤੁਹਾਨੂੰ ਜੇਤੂ ਕਰਾਰ ਜਿਹੜਾ ਲੋਕ ਕਰਵਾਉਣਗੇ?
ਦੇਖੋ, ਜਿੱਲੇ ਆਪਾਂ ਪਹਿਲੇ ਮਿਹਨਤ ਕਰਦੇ ਸੀਗੇ ਨਾ, ਤੇ ਆਪਾਂ ਐ ਨਹੀਂ ਚੀਜ਼ ਦੇਖਦੇ ਕਿ ਅੱਗੋਂ ਸਾਨੂੰ ਕੀ ਰਿਸਪੌਂਸ ਆਣਾ, ਲੇਕਿਨ ਜਦੋਂ ਸਾਨੂੰ ਅੱਜ ਲੋੜ ਪਈ ਹੈ, ਜਦੋਂ ਆਪਾਂ ਮਤਲਬ ਇਸ ਫੀਲਡ ਦੇ ਵਿੱਚ ਆਏ ਆ, ਜਦੋਂ ਸਾਨੂੰ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ ਔਰ ਜਦੋਂ ਫਾਦਰ ਸਾਹਿਬ ਆਪਾਂ ਕਿਸੇ ਵੀ ਪਿੰਡ ਤੇ ਜਾਂਦੇ ਆ, ਮੈਂ ਕਹਿੰਦਾ ਦਿਲ ਭਰ ਜਾਂਦਾ ਜਦੋਂ ਸਾਡੀਆਂ ਮਾਵਾਂ ਸਾਨੂੰ ਕਲਾਵੇ 'ਚ ਲੈ ਕੇ ਤੇ ਸਾਨੂੰ ਆਪਣਾ ਆਸ਼ੀਰਵਾਦ ਦਿੰਦੀਆਂ ਕਿ ਪੁੱਤ ਤੂੰ ਇਸ ਪਿੰਡ ਦੇ ਲਈ ਜਾਂ ਸਾਡੇ ਇਸ ਇਲਾਕੇ ਦੇ ਲਈ ਜੋ ਤੂੰ ਤੂੰ ਜੋ ਕੁਝ ਕਰ ਰਿਹਾ ਤੇ ਆਪਾਂ ਤੈਨੂੰ ਬਿਲਕੁਲ ਆਪਾਂ ਦਿਲੋਂ ਤਨੋਂ ਜਿਹੜਾ ਵਾ ਉਹ ਕਲਾਵੇ 'ਚ ਲੈ ਕੇ ਜਿਹੜੇ ਮਤਲਬ ਸਾਨੂੰ ਆਸ਼ਵਾਸਨ ਦਵਾਉਂਦੇ ਔਰ ਸਾਨੂੰ ਆਸ਼ੀਰਵਾਦ ਦਿੰਦੇ ਆ, ਮੈਂ ਕਹਿੰਦਾ ਦਿਲ ਭਰ ਜਾਂਦਾ। ਤੇ ਮੈਂ ਸਾਰੇ ਭਰਾਵਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਤੁਹਾਡੇ ਕਿ ਜਿਹੜਾ ਮਜ਼ਾ ਸੇਵਾ ਦੇ ਵਿੱਚ ਹੈ, ਜਿਹੜਾ ਆਪਾਂ ਸੇਵਾ ਕਰ ਲੈਣੀ ਹੈ, ਉਹਦੇ ਵਿੱਚ ਉਸ ਤੋਂ ਇਲਾਵਾ ਮੈਂ ਕਹਿੰਦਾ ਕੋਈ ਵੀ ਚੀਜ਼ ਜਿਹੜੀ ਆ ਉਹ ਤੋਂ ਵੱਧ ਕੇ ਨਹੀਂ।
ਹੂੰ ਪਿਛਲੇ ਦਿਨੀ ਪੰਜਾਬ ਹੜ੍ਹਾਂ ਦੀ ਮਾਰ ਦੇ ਹੇਠ ਸੀ, ਤਾਂ ਸ਼ਿਵਮ ਠਾਕੁਰ ਪਲੱਸ ਉਹਨਾਂ ਦੀ ਟੀਮ, ਜਿਹੜੇ ਨੌਜਵਾਨ ਮੁੰਡੇ, ਜਿਹੜੀ ਤੁਹਾਡੀ ਯੂਥ ਦੀ ਟੀਮ ਤੁਸੀਂ ਬਣਾਈ ਹੈ, ਤਾਂ ਉਹ ਮਤਲਬ ਉੱਥੇ ਹੀ ਅ, ਲੋਕਾਂ ਦੀ ਮਦਦ ਕੀਤੀ। ਜਦੋਂ ਹੁਣ ਉਹ ਪਿੰਡਾਂ ਦੇ ਲੋਕ ਜਿਹੜੇ ਨੇ, ਅ, ਜਿਹੜੇ ਮੁੰਡੇ ਤੁਹਾਡੇ ਨਾਲ ਜਾਂਦੇ ਸੀ, ਅ, ਕਿੱਦਾਂ ਮਤਲਬ ਦੇਖਦੇ ਹੋ ਕਿ ਉਹ ਸੇਵਾ ਦਾ ਜਿਹੜਾ ਹੁਣ ਉਹ ਮਿਲੂਗਾ ਉਹਦਾ ਬੈਨੀਫਿਟ?
ਦੇਖੋ, ਆਪਾਂ ਸੇਵਾ ਦਾ ਬੈਨੀਫੀਸ਼ੀਅਲ ਨਹੀਂ ਲੈਂਦੇ, ਕਿਉਂਕਿ ਇੱਕ ਵਾਰੀ ਕਿਹਾ ਕਿ ਜਿਹੜੀ ਸੇਵਾ ਕਰਨੀ ਆ ਉਹ ਦਿਲੋਂ ਹੋਣੀ ਚਾਹੀਦੀ, ਉਹਦਾ ਕੋਈ ਬੈਨੀਫਿਟ ਆਪਾਂ ਮਤਲਬ ਕਿਸੇ ਕੋਲ ਮੰਗ ਨਹੀਂ ਸਕਦੇ ਆਪਾਂ ਸੇਵਾ ਦਾ ਕਿ ਮੈਂ ਤੁਹਾਡੀ ਸੇਵਾ ਕੀਤੀ ਹੈ ਤੇ ਆਪਾਂ ਇਹ ਚੀਜ਼ ਕਰ ਲਈਏ।
ਹੂੰ
ਲੇਕਿਨ ਉਹਦਾ ਸੇਵਾ ਦਾ ਮੁੱਲ ਜਿਹੜਾ ਉਹ ਲੋਕ ਜਿਹੜੇ ਆ ਉਹ ਆਪ ਹੀ ਪਾ ਦਿੰਦੇ ਨੇ।
ਹੂੰ
ਮੈਂ ਦੱਸਣਾ ਚਾਹੁੰਦਾ, ਇੱਥੇ ਕੱਲੀ ਸ਼ਿਵਮ ਠਾਕੁਰ ਨੇ ਨਹੀਂ ਸੇਵਾ ਕੀਤੀ, ਇਹ ਉਹਨਾਂ ਦੀ ਪੂਰੀ ਟੀਮ ਨੇ ਸੇਵਾ ਕੀਤੀ ਹੈ।
ਹੂੰ
ਸਾਡੇ ਕਿਹੜੇ ਏਡੇ ਵੱਡੇ ਕਾਰੋਬਾਰ ਨੇ, ਬਿਜ਼ਨਸ ਨੇ, ਸਾਰੇ ਵੀਰ ਜਿਹੜੇ ਨੇ ਆਪਣੀ ਜਿਹੜੀ ਆ ਆਪਣੀ ਕਮਾਈ ਦੇ ਵਿੱਚੋਂ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਇਕੱਠਾ ਕਰਕੇ ਆਪਾਂ ਮਤਲਬ ਹੁਣ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਕਈ ਪਰਿਵਾਰਾਂ ਦੇ ਸਾਡੀ ਟੀਮ ਨੇ ਕਈ ਜਿਹੜੇ ਲੋੜਵੰਦ ਪਰਿਵਾਰਾਂ ਨੇ ਉਹਨਾਂ ਨੂੰ ਜਿਹੜੇ ਆ ਉਹਨਾਂ ਨੂੰ ਉਹਦੇ ਲੋੜ ਦੇ ਹਿਸਾਬ ਨਾਲ ਜਿਹੜੇ ਆ ਉਹਨਾਂ ਨੂੰ ਮਦਦ ਕੀਤੀ ਗਈ।
ਹੂੰ ਹੂੰ
ਕਈਆਂ ਦੇ ਛੱਤਾਂ ਤੱਕ ਸਾਡੀ ਟੀਮ ਨੇ ਪਾਈਆਂ, ਲੈਂਟਰ ਤੱਕ ਪਾਇਆ, ਜਿਹੜੇ ਜਿਹਨਾਂ ਜਿਹੜੇ ਸਾਡੇ ਮਾਤਾ ਭੈਣਾਂ ਨੂੰ ਲੋੜ ਆ ਉਹ ਵੀ ਸਾਡੀ ਟੀਮ ਨੇ ਪਾਈਆਂ।
ਹੂੰ ਹੂੰ
ਦੇਖੋ ਕਿੱਡੀ ਵੱਡੀ ਗੱਲ ਆ। ਔਰ ਦੇਖੋ ਹੜ੍ਹਾਂ ਦੇ ਵਿੱਚ ਸਿਲੰਡਰ ਪੂਰੇ ਪੰਜਾਬ ਦੇ ਵਿੱਚ ਕਿਸੇ ਨੇ ਸਿਲੰਡਰ ਜਿਹੜੇ ਆ ਉਹ ਕਿਸੇ ਤੱਕ ਨਹੀਂ ਪਹੁੰਚਾਏ ਹੋਣਗੇ, ਲੇਕਿਨ ਸਾਡੀ ਟੀਮ ਨੇ ਜਿਹੜੇ ਆ ਉਹ ਤਨੋਂ ਮਨੋਂ ਸਿਲੰਡਰ ਜਿਹੜੇ ਆ ਉਹ ਵੀ ਪਰਿਵਾਰਾਂ ਤੱਕ ਪਹੁੰਚਾਏ। ਔਰ ਮੈਂ ਕਿਹੜੇ ਕਿਹੜੇ ਕੰਮ ਕਰਾਵਾਂ, ਇੱਥੇ ਕੋਕਾ ਕੋਲਾ ਫੈਕਟਰੀ ਹੈ, ਕੋਕਾ ਕੋਲਾ ਫੈਕਟਰੀ ਦੇ ਵਿੱਚ ਜਿਹੜੇ ਨੌਜਵਾਨ ਜਿਹੜੇ ਜ਼ਰੂਰਤਮੰਦ ਨੌਜਵਾਨ ਹੈ ਉਹ ਕਿਹਨਾਂ ਨੇ ਰਖਾਏ? ਸਾਡੀ ਟੀਮ ਨੇ ਰਖਾਏ।
ਹੂੰ
ਤੇ ਹੋਰ ਜਿੰਨੇ ਇੱਥੇ ਸੜਕ ਦੇ ਪੁਲੀਆਂ ਜਿਹੜੀਆਂ ਮੀਰਥਲ ਨੂੰ ਲੈ ਕੇ ਸੜਕ ਦੀਆਂ ਪੁਲੀਆਂ ਟੁੱਟੀਆਂ ਸੀਗੀਆਂ, ਉਹ ਵੀ ਸਾਡੀ ਟੀਮ ਨੇ ਜਿਹੜੀਆਂ ਉਹ ਡੀਸੀ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਦੇ ਨਾਲ ਉਹ ਜਿਹੜੀਆਂ ਬਣਾਈਆਂ। ਔਰ ਇਹ ਪੁਲ ਰੁਕਿਆ ਧਮਰਾਈ ਦਾ ਜਿਹੜਾ ਨਵਾਂ, ਇਹ ਕਿੰਨੀ ਦੇਰ ਹੋ ਗਿਆ ਇਹ ਪੁਲ ਨੂੰ ਰੁਕਿਆ ਦਾ, ਔਰ ਇਹ ਪੁਲ ਨੂੰ ਚਾਲੂ ਕਰਾਉਣ ਦੇ ਵਿੱਚ ਸਾਡੀ ਟੀਮ ਨੇ
ਉਦੋਂ ਵੀ ਸ਼ਿਵਮ ਉੱਥੇ ਖੜਾ ਸੀ ਟੀਮ ਦੇ ਨਾਲ, ਔਰ ਅ, ਦੂਜੇ ਤੀਜੇ ਦਿਨ ਹੀ ਐਕਸ਼ਨ ਹੋ ਜਾਂਦਾ ਆ। ਧਰਨੇ ਦੀ ਕਾਲ ਵੀ ਸੀ ਸ਼ਿਵਮ ਉਦੋਂ, ਔਰ ਅ, ਆਪਣੇ ਜਿਹੜੇ ਐਸਡੀਐਮ ਸਾਹਿਬ ਨੇ ਉੱਥੇ ਪਹੁੰਚ ਜਾਂਦੇ ਨੇ, ਹਨਾ?
ਬਿਲਕੁਲ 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 ਐਸਡੀਐਮ ਸਾਹਿਬ ਆਏ ਸੀਗੇ ਔਰ ਮੌਕੇ ਤੇ ਠੇਕੇਦਾਰ ਨੂੰ ਸੱਦਿਆ ਗਿਆ ਔਰ ਮੌਕੇ ਤੇ ਸਾਰੇ ਜਿਹੜੇ ਉੱਥੇ ਪਹੁੰਚ ਕੇ ਮੌਕੇ ਨੇ ਠੇਕੇਦਾਰ ਨੇ ਆਪਣੀ ਜਿਹੜੀ ਲੇਬਰ ਸੱਦ ਕੇ ਮੌਕੇ ਤੇ ਜਿਹੜਾ ਉਹ ਪੁਲ ਦਾ ਜਿਹੜਾ ਕੰਮ ਉਹ ਚਾਲੂ ਕਰਾਇਆ। ਔਰ ਐਸਾ ਕਿਉਂ ਗਿਣਾਵਾਂਗੇ ਜਦੋਂ ਸਾਡੇ ਹਲਕੇ ਨੂੰ ਪਤਾ ਹੈ, ਜਦ ਸਾਡੇ ਸਾਰੇ ਪਿੰਡਾਂ ਨੂੰ ਪਤਾ ਹੈ ਕਿ ਆਪਾਂ ਸਾਰੇ ਜਿਹੜੇ ਸਮਾਜ ਸੇਵਾ ਦੇ ਵਿੱਚ ਕੰਮ ਕਰ ਰਹੇ ਹਾਂ। ਮੈਂ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਕਿ ਜਿਹੜੇ ਲੋਕ ਸੇਵਾ ਕਰ ਰਹੇ ਨੇ ਉਹ ਪਲੀਜ਼ ਸਾਰੇ ਭਰਾਵਾਂ ਦੇ ਮਾਤਾ ਦੇ ਭੈਣਾਂ ਦੇ ਅੱਗੇ ਬੇਨਤੀ ਕਰਨਾ ਕਿ ਉਹਨਾਂ ਨੂੰ ਜ਼ਰੂਰ ਸਾਥ ਦਿਓ। ਅਗਰ ਤੁਸੀਂ ਸਾਥ ਦਿਓਗੇ ਉਹ ਹੋਰ ਪਰਿਵਾਰਾਂ ਤੱਕ ਜਿਹੜਾ ਪਹੁੰਚਣਗੇ, ਉਹ ਹੋਰ ਪਰਿਵਾਰਾਂ ਦੀ ਸੇਵਾ ਕਰਨਗੇ। ਲੇਕਿਨ ਜੇ ਤੁਸੀਂ ਉਹਨਾਂ ਦਾ ਮਨੋਬਲ ਡਾਊਨ ਕੀਤਾ ਜਾਂ ਤੁਸੀਂ ਉਹਨਾਂ ਦਾ ਮਨ ਤੋੜਿਆ ਤੇ ਫਿਰ ਮੈਂ ਸਾਰਿਆਂ ਨੂੰ ਬੇਨਤੀ ਕਰਨਾ, ਫਿਰ ਸਾਡਾ ਵੀ ਮਨ ਜਿਹੜਾ ਦੁਖਦਾ ਕਿ ਆਪਾਂ ਜਿਹੜੇ ਸਾਰਿਆਂ ਦੇ ਕੰਮਾਂ ਦੇ ਵਿੱਚ ਜਾਂ ਪਰਿਵਾਰਾਂ ਦੇ ਵਿੱਚ ਸੇਵਾ ਲਈ ਆ ਰਹੇ ਹਾਂ ਤੇ ਫਿਰ ਉਹਦੇ ਲਈ ਮੁਸ਼ਕਿਲ ਹੋ ਜਾਂਦੀ।
ਠੀਕ। ਮੇਰਾ ਇੱਕ ਅਖੀਰਲਾ ਸਵਾਲ ਹੈ, ਆ ਜਾਂਦੇ ਹਾਂ ਫਿਰ ਡੀਡਾ ਜੋਨ ਚਾਰ ਤੇ, ਤੇ ਅਖੀਰ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਪਿੰਡਾਂ ਦੇ ਲੋਕਾਂ ਨੂੰ, ਜਿਹੜੇ ਪਿੰਡ ਅ, ਤੁਹਾਡੀ ਝੋਲੀ ਪਏ ਨੇ, ਜਿਹੜੇ ਪਿੰਡਾਂ ਦੀ ਸੇਵਾ ਤੁਹਾਡੇ ਅ, ਲਿਖੀ ਹੋਈ ਹੈ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਜਿੱਦਾਂ ਸਾਡੇ ਬਾਬੇ ਪਰਦਾਦੇ ਲੱਗੇ ਹੋਏ ਨੇ ਕਿ ਆਪਾਂ ਇੱਕੋ ਪਾਰਟੀ ਨੂੰ ਵੋਟ ਕਰੀ ਆ ਰਹੇ ਹਾਂ, ਬਾਰ-ਬਾਰ ਇੱਕੋ ਪਾਰਟੀ ਨੂੰ ਵੋਟ ਕਰ ਸਕਦੇ, ਮੇਰੇ ਫਾਦਰ ਸਾਹਿਬ ਨੇ ਇੱਥੇ ਪਾਇਆ, ਮੇਰੇ ਦਾਦੇ ਨੇ ਇੱਥੇ ਪਾਇਆ, ਆਪਾਂ ਉਹ ਲੀਹ ਨੂੰ ਤੋੜੀਏ, ਆਪਾਂ ਕੰਮਕਾਰ ਬੰਦੇ ਨੂੰ ਜਿਹੜਾ ਵੋਟ ਪਾਈਏ ਔਰ ਜਿਹੜਾ ਤੁਹਾਨੂੰ ਲੱਗਦਾ ਕਿ ਇਹ ਇਨਸਾਨ ਜਿਹੜਾ ਬੜਾ ਵਧੀਆ। ਔਰ ਦੇਖੋ ਇਨਸਾਨ ਜਿਹੜਾ ਇਲੈਕਸ਼ਨ ਤੇ ਖੜਾ, ਆਪਾਂ ਨੂੰ ਉਹਨੂੰ ਪਰਖਣਾ ਬਹੁਤ ਜ਼ਰੂਰੀ ਹੈ ਕਿ ਉਹ ਮਨੋਂ ਤਨੋਂ ਕਿੱਦਾਂ। ਔਰ ਮੇਰੇ ਫਾਦਰ ਸਾਹਿਬ ਬੜੇ ਕੋਲ ਮਾਨ ਧਾਨ ਨਾਲ ਜਿਹੜਾ ਸੇਵਾ ਕਰਦੇ ਨੇ ਔਰ ਬਿਲਕੁਲ ਮਨ ਤੋਂ ਸਾਫ਼ ਨੇ। ਔਰ ਕਿਉਂਕਿ ਜਦੋਂ ਇਹ ਸੇਵਾ ਕਰਦੇ ਸੀਗੇ, ਇਹਨਾਂ ਦੀ ਸੇਵਾ ਦੇਖ ਕੇ ਹੀ ਮੈਂ ਜਿਹੜੀ ਆਪਣੀ ਸੇਵਾ ਦੇ ਵਿੱਚ ਜਿਹੜਾ ਪਿਆ। ਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਲਾਸਟ ਦੇ ਵਿੱਚ ਕਿ ਬੰਦਾ ਜ਼ਰੂਰ ਪਰਖਿਓ, ਬੰਦਾ ਪਰਖ ਕੇ ਵੋਟ ਕਰਿਓ। ਇੱਕ ਇੱਕ ਵੋਟ ਜਿਹੜਾ ਬਹੁਤ ਕੀਮਤੀ ਹੈ ਤੁਹਾਡਾ, ਤੇ ਤੁਹਾਡੀ ਵੋਟ ਕਿਤੇ ਖਰਾਬ ਨਾ ਹੋਵੇ, ਜ਼ਰੂਰ ਬੰਦਾ ਦੇਖ ਕੇ ਵੋਟ ਕਰਿਓ। ਔਰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਇਸ ਪਰਿਵਾਰ ਨੂੰ, ਜਿਨ੍ਹਾਂ ਨੇ ਹਮੇਸ਼ਾ ਸੇਵਾ ਦਾ ਜਿਹੜਾ ਬੀੜਾ ਚੁੱਕਿਆ, ਇਸ ਪਰਿਵਾਰ ਨੂੰ ਆਪਣਾ ਕੀਮਤੀ ਵੋਟ ਦੇ ਕੇ ਉਹ ਸੇਵਾ ਦੇ ਵਿੱਚ ਜਿਹੜਾ ਉਹ ਜਾਰੀ ਰੱਖੇ।
ਸੋ ਗੱਲਬਾਤ ਕੀਤੀ ਹੈ ਸ਼ਿਵਮ ਠਾਕੁਰ ਨਾਲ ਅਤੇ ਉਹਨਾਂ ਦੇ ਪਿਤਾ ਜੀ ਨਾਲ। ਤਾਂ ਜਿੱਥੇ ਇੱਕ ਇੱਥੇ ਕਹਾਵਤ ਵੀ ਜਿਹੜੀ ਹੈ ਢੁਕ ਅ, ਢੁਕਦੀ ਹੈ ਕਿ ਸੇਵਾ ਉਹ ਹੁੰਦੀ ਹੈ ਕਿ ਇੱਕ ਹੱਥ ਤੋਂ ਦਿੱਤਾ ਜਾਵੇ, ਦੂਜੇ ਹੱਥ ਨੂੰ ਪਤਾ ਨਾ ਲੱਗੇ। ਕੁਝ ਇਦਾਂ ਦੇ ਕੰਮ ਵੀ ਨੇ ਸ਼ਿਵਮ ਠਾਕੁਰ ਉਹਨਾਂ ਦੇ ਤੇ ਉਹਨਾਂ ਦੀ ਟੀਮ ਦੇ, ਉਹਨਾਂ ਦੇ ਪਰਿਵਾਰ ਦੇ, ਕਿ ਜਿਹੜੇ ਅੱਜ ਤੱਕ ਕਦੀ ਵੀ ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਉਸ ਚੀਜ਼ ਦਾ ਦਿਖਾਵਾ ਨਹੀਂ ਕੀਤਾ। ਤਾਂ ਜਦੋਂ ਹੜ੍ਹਾਂ ਦੀ ਮਾਰ ਦੇ ਹੇਠ ਸੀ ਪੰਜਾਬ, ਉਦੋਂ ਵੀ ਪਿੰਡਾਂ ਦੇ ਵਿੱਚ ਸੇਵਾ ਕੀਤੀ। ਕੰਮ ਪੁਲੀਆਂ, ਨਾਲੀਆਂ, ਗਲੀਆਂ ਦਾ ਹੋਵੇ, ਭਾਵੇਂ ਕਿਸੇ ਮਰਜ਼ੀ ਪਿੰਡ ਦਾ ਹੋਵੇ, ਇਹਨਾਂ ਦੀ ਟੀਮ ਉੱਥੇ ਪਹੁੰਚਦੀ ਹੈ, ਜ਼ਰੂਰਤਮੰਦਾਂ ਦੀ ਮਦਦ ਕਰਦੀ ਹੈ ਔਰ ਧਰਨੇ ਤੱਕ ਲਗਾਉਣ ਦੇ ਵਿੱਚ ਜਿਹੜਾ ਉਹ ਇਹਨਾਂ ਦੀ ਟੀਮ ਜਿਹੜੀ ਆ ਹਮੇਸ਼ਾ ਅੱਗੇ ਰਹਿੰਦੀ ਹੈ ਔਰ ਧਰਨੇ ਲਗਾ ਕੇ ਉਸ ਚੀਜ਼ ਦਾ ਹੱਲ ਵੀ ਜਿਹੜਾ ਉਹ ਕੱਢਿਆ ਹੋਇਆ। ਔਰ ਉਸ ਤੋਂ ਬਾਅਦ ਮੇਨ ਬਾਈਪਾਸ ਦੀ ਗੱਲ ਕਰ ਲੈਂਦੇ ਆ, ਉੱਥੇ ਐਕਸੀਡੈਂਟਲ ਜਿਹੜੇ ਕੇਸ ਸੀ ਉਹ ਬਹੁਤ ਜ਼ਿਆਦਾ ਹੁੰਦੇ ਸੀ। ਉੱਥੇ ਵੀ ਸ਼ਿਵਮ ਠਾਕੁਰ ਹੁਣਾਂ ਵੱਲੋਂ ਜਿਹੜਾ ਉੱਥੇ ਨਾਕਾ ਲਗਾ ਕੇ ਜਿਹੜੇ ਟਰੱਕਾਂ ਨੂੰ ਜਿਹੜਾ ਗਾਈਡ ਕੀਤਾ ਗਿਆ, ਪਿਆਰ ਦੇ ਨਾਲ ਸਮਝਾਇਆ ਗਿਆ, ਤੇ ਅੱਜ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ ਕਿ ਹਰ ਟਰੱਕ ਜਿਹੜਾ ਉੱਤੋਂ ਦੀ ਘੁੰਮ ਕੇ ਆਂਦਾ। ਕਿਤੇ ਨਾ ਕਿਤੇ ਇਦਾਂ ਦੇ ਪ੍ਰਯਾਸ ਜਿਹੜੇ ਨੇ ਇਸ- ਇਹਨਾਂ ਨੌਜਵਾਨਾਂ ਵੱਲੋਂ ਜਦੋਂ ਕੀਤੇ ਜਾਂਦੇ ਨੇ ਤੇ ਜਦੋਂ ਪਿੰਡਾਂ ਦੇ ਵਿੱਚ ਜਾਣਗੇ ਤਾਂ ਲੋਕ ਵੀ ਫਤਵਾ ਜਾਰੀ ਕਰਨਗੇ। ਤੁਸੀਂ ਇਸ ਪ੍ਰਯਾਸ ਨੂੰ, ਇਸ ਖਬਰ ਨੂੰ ਕਿੱਦਾਂ ਦੇਖਦੇ ਹੋ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਰੱਖ ਸਕਦੇ ਹੋ। ਸੋ ਹੋਰ ਵੀ ਅਪਡੇਟ ਆਪਣੇ ਚੈਨਲ ਦੇ ਮਾਧਿਅਮ ਦੇ ਨਾਲ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਆਪਣੇ ਸਹਿਯੋਗੀ ਸਤਵਿੰਦਰ ਸੱਤੇ ਦੇ ਨਾਲ ਮੈਂ ਰਾਜੇਸ਼ ਲੂਣਾ, ਦੀਨਾਨਗਰ।